ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਤੁਹਾਨੂੰ ਅੱਜ ਆਪਾਂ ਦੱਸਾਂਗੇ ਕੋਈ ਵੀ ਕੱਟੀ ਬੱਸੀ ਤੁਸੀਂ calf ਤਿਆਰ ਕਰਨਾ ਚਾਹੁੰਦੇ ਹੋ ਤਾਂ ਕਿਵੇਂ ਕਿਹੜੀ ਕਿਹੜੀ ਖੁਰਾਕ ਪਾਉਣੀ ਆ, ਆਪਾਂ ਕਿੰਨੇ ਦਿਨਾਂ ਤੋਂ ਸ਼ੁਰੂ ਕਰਨੀ ਆ ਖੁਰਾਕ, ਸਾਰੀ ਪ੍ਰੋਪਰ ਤੁਹਾਨੂੰ ਸੂਣ ਤੱਕ 16-17 ਮਹੀਨਿਆਂ ਤੱਕ ਫਾਰਮੂਲਾ ਦੱਸਾਂਗੇ। ਤੇ ਫਾਰਮੂਲਾ ਇਹ ਆਪਾਂ ਪਹਿਲਾਂ ਵੀ ਝੋਟੀਆਂ ਤੇ ਵਰਤਦੇ ਰਹਿੰਦੇ ਆ, ਤੇ ਤੁਸੀਂ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਤੇ ਬਹੁਤ ਭਰਾ ਕਹਿ ਦਿੰਦੇ ਆ ਕਿ ਅਸੀਂ ਖੁਰਾਕ ਵੀ ਬਹੁਤ ਪਾਉਣੇ ਆ, ਪਹਿਲਾਂ ਝੋਟੀਆਂ ਜਿਹੜੀਆਂ ਦੁੱਧ ਨਹੀਂ ਦਿੰਦੀਆਂ, ਹੱਥ ਨਹੀਂ ਲਵਾਉਂਦੀਆਂ। ਤੁਹਾਨੂੰ ਉਹ ਵੀ ਦੱਸਾਂਗੇ ਵੀ ਕਿਵੇਂ ਆਪਾਂ ਪਹਿਲਾਂ ਝੋਟੀਆਂ ਤੋਂ ਚੰਗਾ ਦੁੱਧ ਲੈ ਸਕਦੇ ਆ। ਤੇ ਕਿਉਂਕਿ ਜਿਵੇਂ ਕਿ ਕਿਸਾਨ ਦੋਸਤੋ, ਝੋਟੀ ਆਪਣੀ ਕੋਈ ਵੀ ਮੱਝ ਜਾਂ ਝੋਟੀ ਸੂ ਪਈ ਤੇ ਉਹਦੇ ਕਟਰੂ ਬਸਰੂ ਤੋਂ ਖੁਰਾਕ ਸ਼ੁਰੂ ਕਰਨੀ ਆਪਾਂ ਤੁਹਾਨੂੰ ਦੱਸਾਂਗੇ, ਇੱਕ ਦਿਨ ਤੋਂ ਲੈ ਕੇ ਦੱਸਾਂਗੇ ਵੀ 16-17 ਮਹੀਨਿਆਂ ਤੱਕ ਵੀ ਕਿਹੜੀ ਕਿਹੜੀ ਖੁਰਾਕ ਪਾਉਣੀ ਆ, ਕਿਵੇਂ ਕਿਵੇਂ ਆਪਾਂ ਸਾਂਭਣਾ। ਤੇ ਬਣੇ ਰਹੋ, ਵੀਡੀਓ ਦੇਖੋ ਐਂਡ ਤੱਕ। ਤੇ ਆਜੋ ਜਾਣਦੇ ਹਾਂ, ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਜਦੋਂ ਤੋਂ ਵੀ ਆਪਣੀ ਮੱਝ ਜਾਂ ਗਾਂ ਸੂ ਪੈਂਦੀ ਹੈ, ਜਿਹੜਾ ਵੀ ਤੁਸੀਂ calf ਤਿਆਰ ਕਰਨਾ ਚਾਹੁੰਦੇ ਹੋ ਤੇ ਉਹਨੂੰ ਨੰਬਰ 1 ਤੇ ਤਾਂ ਤੁਸੀਂ ਬੌਲਾ ਜਿੰਨਾ ਵੀ ਪੀ ਸਕਦਾ ਓਨਾ ਹੀ ਪਿਆਉਣਾ। ਜਿਵੇਂ ਕਿ ਤੁਸੀਂ ਆਪਣੀ ਆਹ ਸਾਹਮਣੇ ਕੱਟੀ ਦੇਖ ਸਕਦੇ ਹੋ, ਇਹਦੇ ਤੋਂ ਤੁਹਾਨੂੰ ਦੱਸਦੇ ਆ ਵੀ ਬੌਲਾ ਓਨਾ ਹੀ ਪਿਆਉਣਾ ਜਿੰਨਾ ਇਹ ਪੀ ਸਕੇ, ਕਿਉਂਕਿ ਆਪਾਂ ਨੂੰ 5-7 ਦਿਨ ਬੌਲਾ ਜਿਹੜਾ ਜਾਂ ਆਪਾਂ ਨੂੰ ਆਪਣੇ ਕੰਮ ਤਾਂ ਆਉਂਦਾ ਨਹੀਂ, ਤੇ ਆਪਾਂ ਕੱਟੀ ਨੂੰ ਪਿਆਉਣਾ। ਤੇ ਇਹਦੇ ਨਾਲ ਜਿਹੜਾ ਕੱਟੀ ਬੌਲਾ ਪੀ ਕੇ ਨਾਲ ਤਾਂ ਵਧੀਆ ਕੱਦ ਕਾਠ ਕਰੂ ਤੇ ਰਾਜੀ ਵੀ ਹੋਊ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਬਹੁਤ ਹੁੰਦੀ ਆ। ਤੇ ਇਹ ਸਭ ਤੋਂ ਜ਼ਿਆਦਾ ਇਹ ਕੰਮ ਪਹਿਲਾਂ ਕਰਨਾ ਆਪਾਂ। ਤੇ ਜਦੋਂ ਆਪਣੀ ਕੱਟੀ ਜਾਂ ਬੱਛੀ ਕੋਈ ਵੀ 10 ਦਿਨਾਂ ਦੀ ਹੋ ਗਈ, 10 ਤੋਂ 12 ਦਿਨਾਂ ਦੇ ਵਿੱਚ ਵਿੱਚ ਤੁਸੀਂ 10-12 ਦਿਨਾਂ ਤੋਂ ਤੁਸੀਂ ਕਿਸਾਨ ਦੋਸਤੋ ਕੋਈ ਵੀ ਮੈਡੀਕਲ ਤੋਂ ਦਵਾਈ ਲਿਆ ਕੇ ਜੀਆਂ ਵਾਲੀ ਜ਼ਰੂਰ ਦੇਣੀ ਹੈਗੀ ਆ। ਕਿਉਂਕਿ ਬਹੁਤ ਭਰਾ ਕੀ ਕਰਦੇ ਆ, ਪਹਿਲਾਂ ਡੀਵਾਰਮਿੰਗ ਕਰਦੇ ਨਹੀਂ ਹੈਗੇ ਤੇ ਫਿਰ ਉਹ ਪਸ਼ੂ ਆਪਣੀ ਕੱਟੀ ਵੱਛੀ ਨੂੰ ਜਿਹੜੀ ਖੁਰਾਕ ਨਹੀਂ ਲੱਗਦੀ। ਜੇ ਆਪਾਂ ਟਾਈਮ ਸਿਰ ਤੇ ਡੀਵਾਰਮਿੰਗ ਕਰਦੇ ਰਵਾਂਗੇ ਤਾਂ ਜਿੰਨਾ ਵੀ ਦੁੱਧ ਪੀਊਗੀ ਜਾਂ ਉਹਨੂੰ ਖੁਰਾਕ ਪਾਵਾਂਗੇ ਪ੍ਰੋਪਰ ਲੱਗੂਗੀ, ਵੇਸਟ ਨਹੀਂ ਜਾਊਗੀ। ਤਾਂ ਤੁਸੀਂ 10 ਤੋਂ 12 ਦਿਨਾਂ ਦੇ ਵਿੱਚ ਵਿੱਚ ਡੀਵਾਰਮਿੰਗ ਪਹਿਲੀ ਕਰਨੀ ਹੈ। ਤੇ ਨੰਬਰ 2 ਤੇ ਜਦੋਂ ਹੋ ਗਈ ਇਹ 15 ਤੋਂ 20 ਦਿਨਾਂ ਦੀ, ਤੇ ਫਿਰ ਇਹਨੂੰ ਤੁਸੀਂ calf ਸਟਾਰਟਰ ਜਿਹੜੀ ਫੀਡ ਆਉਂਦੀ ਹੈਗੀ ਆ ਉਹ ਸਟਾਰਟ ਕਰਨੀ ਹੈ। ਤੇ ਕਿਸੇ ਵੀ ਚੰਗੀ ਕੰਪਨੀ ਦੀ ਲਿਆ ਕੇ ਤੁਸੀਂ ਸਟਾਰਟ ਕਰਿਓ। ਤੇ ਉਹ ਆਪਾਂ ਦੇਣੀ ਕਿਵੇਂ ਇਹਨੂੰ, ਥੋੜ੍ਹੀ ਜਿਹੀ ਤੂੜੀ ਲੈ ਲੈਣੀ ਆ, ਵਿੱਚ ਫੀਡ ਇਹਦੇ 24 ਘੰਟੇ ਮੂਹਰੇ ਰੱਖਣੀ ਆ। ਤੇ ਇੱਕ ਫੀਡ ਤੇ ਪਾਣੀ ਇਹ 24 ਘੰਟੇ ਆਪਾਂ calf ਦੇ ਮੂਹਰੇ ਰੱਖਣਾ। ਜਿੰਨਾ ਵੀ ਜੀਅ ਕਰਦਾ ਪਾਣੀ ਪੀ ਲੈ ਤੇ ਜਿੰਨੇ ਵੀ ਜੀਅ ਕਰਦੇ ਆ ਫੀਡ ਖਾ ਲੇ। ਤੇ ਜਦੋਂ ਇਹ ਆਪਣੀ 3 ਮਹੀਨਿਆਂ ਦੀ calf ਹੋ ਗਈ, ਉਦੋਂ ਬਾਅਦ ਦੇ ਵਿੱਚ ਇਹਦੀ ਡੀਵਾਰਮਿੰਗ ਫੇਰ ਕਰਨੀ ਆ। ਤੇ 3 ਮਹੀਨਿਆਂ ਤੋਂ ਬਾਅਦ ਦੇ ਵਿੱਚ ਤੁਸੀਂ ਕਾਫ ਗਰੋਵਰ ਦੇ ਨਾਮ ਤੇ ਉਹ ਸਟਾਰਟ ਕਰ ਦੇਣੀ ਆ। ਉਹ ਵੀ ਤੁਸੀਂ ਉਹਨੂੰ ਜਿੰਨੀ ਖਾ ਸਕਦੀ ਆ ਉਨੀ ਖਵਾਉਣੀ ਆ। ਤੇ ਜਦੋਂ ਹੋ ਗਈ 6 ਤੋਂ 7 ਮਹੀਨਿਆਂ ਦੀ, ਉਦੋਂ ਬਾਅਦ ਦੇ ਵਿੱਚ ਚੰਗਾ weight ਜਦੋਂ ਬਣ ਗਿਆ ਇਹਦਾ ਪੂਰਾ, ਉਦੋਂ ਬਾਅਦ ਦੇ ਵਿੱਚ ਤੁਸੀਂ ਹੀਫਰ ਫੀਡ ਸਟਾਰਟ ਕਰਨੀ ਆ। ਹੀਫਰ ਫੀਡ ਤੁਸੀਂ ਸਟਾਰਟ ਕਰਕੇ ਫਿਰ ਤੁਸੀਂ ਜਿੰਨਾ ਚਿਕਰ ਪਸ਼ੂ ਤੁਹਾਡਾ ਗੱਭਣ ਹੋ ਕੇ ਸੂਣ ਦੇ 2 ਮਹੀਨੇ ਨਹੀਂ ਰਹਿੰਦੇ, ਉੱਥੋਂ ਤੱਕ ਤੁਸੀਂ ਫੀਡ ਜਿਹੜੀ ਹੀਫਰ ਸਟਾਰਟ ਕਰੀ ਰੱਖਣੀ ਹੈ। ਤੇ ਡੀਵਾਰਮਿੰਗ ਜਿਹੜੀ ਫਿਰ ਤੁਸੀਂ ਤਿੰਨਾਂ ਤਿੰਨਾਂ ਮਹੀਨਿਆਂ ਤੋਂ ਕਰੀ ਜਾਣੀ ਆ, ਕਿਉਂਕਿ ਜੇ ਆਪਾਂ ਡੀਵਾਰਮਿੰਗ ਕਰਦੇ ਰਹਾਂਗੇ ਤੇ ਫਿਰ ਜਿੰਨੀ ਵੀ ਖੁਰਾਕ ਪਾਵਾਂਗੇ ਉਹ ਆਪਣੇ ਕਾਫ ਨੂੰ ਲੱਗਦੀ ਰਹੂਗੀ। ਤੇ ਪਹਿਲਾਂ ਤੁਸੀਂ ਜੇ ਹਜੇ ਨਹੀਂ ਵੀ, ਕਈ ਵਾਰ ਕਟਰੂ ਜਿਵੇਂ ਛੋਟਾ ਮਿੱਟੀ ਖਾਣ ਲੱਗ ਜਾਂਦਾ, ਤਾਂ ਉਹਨੂੰ ਤੁਸੀਂ ਅੱਧਾ ਕੁ ਗਲਾਸ ਲੱਸੀ ਦਾ ਤੇ ਚਮਚਾ ਕੁ ਸਰ੍ਹੋਂ ਦਾ ਤੇਲ ਤੇ ਥੋੜ੍ਹਾ ਜਿਹਾ ਨੂਣ, ਇਹ ਮਿਕਸ ਕਰਕੇ ਤੁਸੀਂ ਸਿਰੰਜ ਨਾਲ ਦੇਣਾ। ਤੇ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ, ਜਿਵੇਂ ਕਿ ਬਹੁਤ ਭਰਾ ਕਹਿੰਦੇ ਕਿ ਪਹਿਲਣਾਂ ਝੋਟੀਆਂ ਸਾਡੀਆਂ ਹੱਥ ਨਹੀਂ ਲਵਾਉਂਦੀਆਂ, ਦੁੱਧ ਨਹੀਂ ਦਿੰਦੀਆਂ। ਤੇ ਜੇ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਖੁਰਾਕ ਦੇ ਇਹਨੂੰ ਸਾਂਭਾਂਗੇ ਤਾਂ ਦੁੱਧ ਵੀ ਵਧੀਆ ਦੇਣਗੀਆਂ। ਬਹੁਤ ਭਰਾ ਟੀਕੇ ਤਾਂ ਵਧੀਆ ਭਰਾ ਲੈਂਦੇ ਆ ਤੇ ਦੁੱਧ ਪ੍ਰੋਪਰ ਨਹੀਂ ਦਿੰਦੇ, ਕਿਉਂਕਿ ਉਹ ਪਹਿਲਾਂ ਆਪਾਂ ਜਿਹੜੀ ਨਿਉ ਆ, ਨਿਉ ਸਹੀ ਨਹੀਂ ਰੱਖਦੇ ਤੇ ਬਾਅਦ ਦੇ ਵਿੱਚ ਸਾਂਭਣ ਦਾ ਕੋਈ ਫਾਇਦਾ ਨਹੀਂਗਾ। ਤੇ ਜਦੋਂ ਵੀ ਛੋਟਾ ਕਾਫ ਆ ਐਡਾ ਕੁ, ਇਹਨੂੰ ਤੁਸੀਂ ਮੂੰਹ ਦੇ ਵਿੱਚ ਜ਼ਰੂਰ ਹੱਥ ਪਾਓ, ਜਾਂ ਰੋਟੀ ਦੀ ਬੁਰਕੀ ਚਾਰ ਦਿਓ ਜਾਂ ਗੁੜ ਦੀ ਡਲੀ ਚਾਰੋ ਕੋਈ ਵੀ, ਜਾਂ ਲੱਸੀ ਦੇਣੀ ਆਪਾਂ ਉਹ ਵੀ ਸਿਰੰਜ ਦੇ ਨਾਲ ਦੇਣੀ ਆ, ਨਾਲ ਦੇ ਨਾਲ ਨਹੀਂ ਦੇਣੀ ਹੈਗੀ। ਮੂੰਹ ਦੇ ਵਿੱਚ ਹੱਥ ਫੇਰਦੇ ਰਹੋ ਢੂਈ ਤੇ, ਫਿਰ ਤੁਹਾਡਾ ਕਾਫ ਆ ਜਿਹੜਾ ਉਹ ਠੰਡਾ ਹੋਊਗਾ। ਜਿਵੇਂ ਜਿਵੇਂ ਵੱਡੀ ਹੋਈ ਜਾਊਗੀ ਕਾਫ ਆ ਜਾਂ ਤੁਹਾਡੀ ਬੱਸੀ ਆ ਜਾਂ ਕੱਟੀ ਆ, ਉਹ ਠੰਡੀ ਰਹੂਗੀ ਤੇ ਪਹਿਲਾਂ ਜਦੋਂ ਝੋਟੀ ਸੂਗੀ ਉਦੋਂ ਦਿੱਕਤ ਨਹੀਂ ਆਊਗੀ। ਤੇ ਇਹ ਗੱਲਾਂ ਜ਼ਰੂਰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਆਪਦੇ ਕਾਫ ਨੂੰ ਤਿਆਰ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।